ਜੇ ਹੁਣ ਪੰਜਾਬ ਦੇ ਵਿੱਚ ਕਿਸੇ ਨੂੰ ਕੁੱਤਾ ਵੱਢ ਲਵੇ ਤੇ ਤਾਂ ਫਿਰ 5 ਲੱਖ ਮੁਆਵਜ਼ਾ ਮਿਲੂ, ਜਾਂ ਅਵਾਰਾ ਪਸ਼ੂ ਦੇ ਹਮਲੇ ਨਾਲ ਮੌਤ ਹੋ ਜਾਂਦੀ ਹੈ ਤਾਂ 5 ਲੱਖ ਦਾ ਹੁਣ ਮੁਆਵਜ਼ਾ ਸਰਕਾਰ ਨੇ ਇਹ 'ਚ ਵਾਧਾ ਕੀਤਾ ਹੈ। ਜੇ ਇਹਦੇ ਨਾਲ ਕੋਈ ਮਤਲਬ ਕਿ ਸਦਾ ਲਈ ਰੋਗੀ ਹੋ ਜਾਂਦਾ ਹੈ, ਹੈ ਨਾ, ਤਾਂ ਉਹਦੇ ਲਈ 2 ਲੱਖ ਤੱਕ ਦਾ ਮੁਆਵਜ਼ਾ ਮਿਲੇਗਾ। ਜੇ ਮੰਨ ਲਓ ਮਤਲਬ ਅਪਾਹਜ ਵਾਲੀ ਸਥਿਤੀ ਬਣ ਜਾਂਦੀ ਹੈ, ਤੇ ਕਿ ਬੰਦਾ ਮੁੜ ਕੇ ਆਪਣੀ ਕਿਰਤ ਕਮਾਈ ਕਰਨ ਜੋਗਾ ਨਹੀਂ ਰਹਿੰਦਾ, ਫਿਰ 2 ਲੱਖ ਦਾ ਮੁਆਵਜ਼ਾ। ਇੱਕ ਦੰਦ ਲੱਗਣ ਦੇ ਉੱਤੇ 10,000 ਰੁਪਈਏ, ਦੋ ਦੰਦ ਨੇ ਤਾਂ 20,000 ਰੁਪਏ, ਤਿੰਨ ਦੰਦ ਲੱਗ ਗਏ ਤਾਂ 30,000 ਰੁਪਏ। ਫਿਰ ਉਹਦਾ ਜ਼ਖਮ ਕਿੰਨਾ ਗਹਿਰਾ ਹੈ, ਜੇ ਜ਼ਖਮ ਜ਼ਿਆਦਾ ਗਹਿਰਾ 0.2 cm ਤੱਕ ਚਲਾ ਜਾਵੇ ਤਾਂ ਉਹ 10,000 ਦੀ ਥਾਂ 20,000 ਹੋ ਜਾਣਾ, ਦੋ ਦੰਦਾਂ ਦਾ ਫਿਰ 40,000 ਹੋ ਜਾਣਾ, ਤਿੰਨ ਦੰਦਾਂ ਦਾ ਫਿਰ 60,000 ਹੋ ਜਾਣਾ, ਨਹੀਂ ਫਿਰ 30,000 ਹੈ। ਮਤਲਬ ਫਿਰ ਇਸ ਤਰ੍ਹਾਂ ਵੀ ਇਹਦੇ ਵਿੱਚ ਇਹ ਵੀ ਪ੍ਰੋਵੀਜ਼ਨ ਹੈਗੀ ਹੈ। ਸਵੇਰ ਨੂੰ SKM ਨੇ ਧਰਨਾ ਲਾਉਣਾ ਦੇਸ਼ ਭਰ ਦੇ ਹਵਾਲੇ ਨਾਲ, ਤੇ ਉਹਦੇ ਵਿੱਚੋਂ ਅਹਿਮ ਧਰਨਾ ਹੈ ਜਿਹੜਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਲੱਗਣਾ। ਤੇ ਇਸ ਵਾਰ ਇਹ ਤੈਅ ਕੀਤਾ ਕਿ ਅਸੀਂ 34 ਸੈਕਟਰ 'ਚ ਲਾਉਣਾ। ਤੇ ਇੱਧਰ ਨੂੰ ਜਦੋਂ ਕਿਸਾਨ ਜਥੇਬੰਦੀਆਂ ਨੇ, SKM ਨੇ ਐਲਾਨਿਆ ਕਿ ਅਸੀਂ 34 ਸੈਕਟਰ ਧਰਨਾ ਲਾਉਣਾ, ਤਾਂ ਪੁਲਿਸ ਤਾਲਮੇਲ ਕਰਨ ਲਈ ਸਾਹਮਣੇ ਆਈ। ਨਹੀਂ ਤਾਂ ਹੁਣ ਤੱਕ ਚੰਡੀਗੜ੍ਹ 'ਚ ਐਂਟਰੀ ਕਰਦੇ ਬਾਰਡਰ ਸੀਲ ਕਰ ਦਿੱਤੇ ਜਾਂਦੇ ਨੇ ਕਿ ਨਹੀਂ ਜਾਣ ਦਿਆਂਗੇ ਜੀ, ਰੋਕ ਦਿਆਂਗੇ ਜੀ। ਪਰ ਇਸ ਵਾਰ ਉਲਟ ਥੋੜ੍ਹੀ ਕਵਾਇਦ ਨਜ਼ਰ ਆਈ। ਕੀ ਇਹ ਪਿਛਲੇ ਸਫਲ ਅੰਦੋਲਨ ਦਾ ਭੈ ਸੀ ਕੋਈ? ਕੀ ਇਹ ਡਰ ਹੈ ਕਿ ਇਸ ਵਾਰ ਹੋਰ ਤਕੜੇ ਹੋ ਕੇ ਆਉਣਗੇ, ਯੂਨੀਵਰਸਿਟੀ ਦਾ ਮਾਮਲਾ ਨਾਲ ਖੜ੍ਹਾ ਹੈ? akali dal ਦੀ ਕੋਰ ਕਮੇਟੀ 'ਚ ਕੋਈ ਪ੍ਰੋਗਰਾਮ ਨਹੀਂ, ਕੋਈ ਧਰਨਾ ਨਹੀਂ, ਕੋਈ ਪ੍ਰਦਰਸ਼ਨ ਦੀ ਰੂਪਰੇਖਾ ਨਹੀਂ, ਕੋਈ ਦਿੱਲੀ ਵੱਲ ਨੂੰ ਚਾਲੇ ਦੀ ਪਹਿਲਕਦਮੀ ਨਹੀਂ, ਕੋਈ ਚੰਡੀਗੜ੍ਹ 'ਚ ਆ ਕੇ ਧਰਨਾ ਲਾਉਣ ਦੀ ਕਵਾਇਦ ਨਹੀਂ। ਮਤਾ ਪਾ ਲਿਆ ਜੀ, ਚਿੱਠੀ ਲਿਖਤੀ ਜੀ, ਟਵੀਟ ਕਰ ਦਿਆਂਗੇ ਜੀ, ਅਖਬਾਰ 'ਚ ਖਬਰ ਲਵਾ ਕੇ ਪੋਸਟ ਕਰ ਦਿਆਂਗੇ ਜੀ, ਹੋ ਗਿਆ ਜੀ ਕੰਮ ਖਤਮ। ਭਾਜਪਾ ਆਪਣਾ ਕੰਮ ਕਰਦੀ ਆ ਰਹੀ ਹੈ, ਕਾਂਗਰਸ ਤੇ ਕਾਂਗਰਸੀ ਲੀਡਰਸ਼ਿਪ ਆਪਣੇ ਏਜੰਡੇ ਤਹਿਤ ਚੱਲਦੀ ਆ ਕਿ ਆਪਣੀ ਸੰਘੀ ਬਚਾ ਕੇ ਰੱਖੀਏ। ਤੁਸੀਂ ਸੰਘੀ ਬਚਾਉਣੀ ਹੈ ਜਾਂ ਪੰਜਾਬ ਬਚਾਉਣਾ ਹੈ? ਆਪਣੀ ਹੋਂਦ ਬਚਾਉਣੀ ਹੈ ਜਾਂ ਨਹੀਂ? ਇਹ akali dal ਮੂਹਰੇ ਵੱਡਾ ਸਵਾਲ ਹੈ। ਜਨਾਬ ਸੋਚੋ ਜਰਾ, ਕਮੀ ਕਿੱਥੇ ਰਹਿ ਗਈ? ਸ਼ਰਧਾ ਦੀ ਕਮੀ ਰਹਿ ਗਈ, ਸਮਝ ਦੀ ਕਮੀ ਰਹਿ ਗਈ, ਜਾਂ ਕੋਈ ਬਣਤ ਬਣਤਰ ਦੀ ਕਮੀ ਰਹਿ ਗਈ? ਕੀ ਕਮੀ ਰਹਿ ਗਈ? 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਬਰ੍ਹਾ, ਉਸ ਸ਼ਤਾਬਦੀ ਬਰ੍ਹੇ ਦੇ ਆਗਾਜ਼ ਦੇ ਮੌਕੇ ਦੇ ਉੱਤੇ ਖਾਲਸੇ ਦੀ ਜਨਮ ਭੋਈ ਸ੍ਰੀ ਅਨੰਦਪੁਰ ਸਾਹਿਬ ਵਿਖੇ ਪ੍ਰੋਗਰਾਮ ਉਲੀਕੇ ਜਾਂਦੇ ਨੇ, ਸਮਾਗਮ ਉਲੀਕੇ ਜਾਂਦੇ ਨੇ। ਧਾਰਮਿਕ ਤੇ ਰਾਜਨੀਤਿਕ ਪਹਿਲੂ ਦੇ ਉੱਤੇ ਵੱਖ-ਵੱਖ ਪ੍ਰੋਗਰਾਮਾਂ ਦੀ ਇੱਕ ਬਣਤ ਤਿਆਰ ਹੁੰਦੀ ਹੈ। ਉਸ ਸਭ ਦੇ ਦਰਮਿਆਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਤਖਤ ਸਾਹਿਬਾਨ ਦੇ ਨਾਲ ਸੰਬੰਧਿਤ ਨੁਮਾਇੰਦੇ ਜਥੇਦਾਰ ਸਾਹਿਬਾਨ ਦੀ ਅਗਵਾਈ 'ਚ ਧਾਰਮਿਕ ਬਿਰਤੀ ਦੇ ਗੁਰੂ ਸਾਹਿਬ ਦੇ ਫਲਸਫੇ ਸੁਨੇਹੇ ਵਾਲੇ ਸਮਾਗਮਾਂ ਦੀ ਇੱਕ ਸੂਚੀ ਸਾਹਮਣੇ ਆਉਂਦੀ ਹੈ, ਉਹਦੀ ਇੱਕ ਰੂਪਰੇਖਾ ਸਾਹਮਣੇ ਆਉਂਦੀ ਹੈ। ਦੂਸਰੇ ਪਾਸੇ ਪੰਜਾਬ ਸਰਕਾਰ ਜਿਹੜੀ ਸਰਕਾਰੀ ਵਿਧਾ ਅਨੁਸਾਰ ਜੋ ਉਹਨਾਂ ਦੀ ਜ਼ਿੰਮੇਵਾਰੀਆਂ ਨੇ, ਉਹਨਾਂ ਦੇ ਉੱਤੇ ਕਿੰਨੀ ਕੁ ਚਾਰਾਜੋਈ ਕਰਦੀ ਹੈ, ਤੁਸੀਂ ਸਾਰੇ ਜਾਣਦੇ ਹੋ। ਪਰ ਪੈਰਲਲ ਸਮਾਗਮ ਕਰਨ, ਪੈਰਲਲ ਪ੍ਰੋਗਰਾਮ ਰੱਖਣ, ਧਾਰਮਿਕ ਬਿਰਤੀ ਵਾਲੇ, ਫਿਰ ਸੈਸ਼ਨ ਬੁਲਾਉਣ, ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇੰਜ ਝਲਕਾਰਾ ਪੈਂਦਾ ਨਜ਼ਰ ਆਇਆ ਕਿ ਜਿਵੇਂ ਸਰਕਾਰ ਨੇ ਮੁਕਾਬਲੇ 'ਚ ਆਪਣੇ ਆਪ ਨੂੰ ਰੱਖਿਆ ਹੋਵੇ ਕਿ ਅਸੀਂ SGPC ਨਾਲ ਮੁਕਾਬਲਾ ਕਰਨਾ ਹੈ। ਚਲੋ, ਹੁਣ ਇਸ ਤੋਂ ਅਗਾਂਹ ਉੱਥੇ ਪੰਜਾਬ ਵਿਧਾਨ ਸਭਾ ਦਾ ਇਜਲਾਸ ਹੁੰਦਾ ਹੈ। ਇਜਲਾਸ ਨੂੰ ਲੈ ਕੇ ਆਉਂਦੇ ਸਮੇਂ ਤੱਕ ਇਹ ਸਵਾਲ ਰਹਿਣਾ ਹੈ ਕਿ ਜਿੰਨਾ ਪੈਸਾ ਉਸ ਵਿਧਾਨ ਸਭਾ ਦੀ ਬਣਤਰ ਬਣਾਉਣ ਦੇ ਉੱਤੇ, ਉਹਨੂੰ ਰੂਪ ਰੰਗ ਦੇਣ ਦੇ ਉੱਤੇ, ਉਹਨੂੰ ਸਾਜੋ ਸਮਾਨ ਦੇ ਨਾਲ ਸਜਾਉਣ ਦੇ ਉੱਤੇ ਸਮਾਂ ਤੇ ਪੈਸਾ ਲਾਇਆ ਗਿਆ, ਉਨੀਆਂ ਸਾਰਥਕ ਗੱਲਾਂ ਉਸ ਵਿਧਾਨ ਸਭਾ ਦੇ ਇਜਲਾਸ ਚੋਂ ਨਿਕਲੀਆਂ ਵੀ ਜਾਂ ਨਹੀਂ? ਓਨਾ ਕੁਝ ਪੰਜਾਬ ਨੂੰ ਉਹਦੇ ਵਿੱਚੋਂ ਹਾਸਲ ਹੋਇਆ ਵੀ ਕਿ ਨਹੀਂ? ਸ਼੍ਰੀ ਅਨੰਦਪੁਰ ਸਾਹਿਬ ਦੀ ਨਗਰੀ ਲਈ ਸਰਕਾਰ ਕੁਝ ਕਰ ਪਾਈ ਕਿ ਨਹੀਂ? ਉਸ ਖਿੱਤੇ ਦੇ ਲੋਕਾਂ ਲਈ ਕੁਝ ਕਰ ਪਾਈ ਕਿ ਨਹੀਂ? ਪੰਜਾਬ ਦੇ ਲਈ ਉਸ ਵਿਧਾਨ ਸਭਾ ਦੇ ਇਜਲਾਸ ਦੇ ਵਿੱਚੋਂ ਕੁਝ ਖਾਸ ਪ੍ਰੋਗਰਾਮ ਲੈ ਕੇ ਨਿਕਲ ਪਾਈ ਕਿ ਨਹੀਂ? ਦੇਸ਼ ਦੀਆਂ ਸਰਕਾਰਾਂ ਨੂੰ ਸੂਬਿਆਂ ਦੇ ਹੱਕਾਂ ਤੇ ਪਹਿਰੇ ਡਾਕਿਆਂ ਲਈ ਚੁਣੌਤੀ ਦੇ ਪਾਈ ਕਿ ਨਹੀਂ? ਆਪਣੇ ਹੱਕ ਹਕੂਕਾਂ ਦੀ ਪਹਿਰੇਦਾਰੀ ਲਈ ਕੋਈ ਮਤਾ ਲਿਆ ਪਾਈ ਕਿ ਨਹੀਂ? ਇਹ ਸਵਾਲ ਸਦਾ ਰਹਿਣਾ। ਪਰ ਇੱਕ ਸਵਾਲ ਹੋਰ ਹੈ ਜਨਾਬ, ਉਹਦਾ ਜਵਾਬ ਜ਼ਰੂਰ ਦਿਓ ਕਿ ਕਿੱਥੇ ਕਮੀ ਰਹਿ ਗਈ, ਜਰਾ ਸੋਚਿਓ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹਰ ਸਾਲ ਜਦੋਂ ਹੋਲੇ ਮਹੱਲੇ ਦਾ ਰਾਜਸੀ ਤਿਉਹਾਰ ਮਨਾਇਆ ਜਾਂਦਾ ਤਾਂ ਸੰਗਤਾਂ ਆਪ ਮੁਹਾਰੇ ਉਮੜਦੀਆਂ। ਕੋਈ ਟਰੈਲੀਆਂ ਰਾਹੀਂ ਆ ਰਿਹਾ ਉਹ ਮਾਝੇ ਤੋਂ, ਤੇ ਕੋਈ ਪੰਜਾਬ ਦੇ ਉਹ ਸਿਰੇ ਦੇ ਉੱਤੋਂ ਆਪਣੀਆਂ ਗੱਡੀਆਂ ਰਾਹੀਂ ਆ ਰਿਹਾ, ਸਰਕਾਰੀ ਬੱਸਾਂ ਰਾਹੀਂ। ਅਸੀਂ ਆਮ ਜਦੋਂ ਮੈਂ ਉੱਥੇ ਪੱਤਰਕਾਰੀ ਕੀਤੀ ਹੈ, ਮੈਂ ਤਾਂ ਦੇਖਿਆ ਕਿ ਹਾਂ, ਬੱਸਾਂ ਦੀਆਂ ਛੱਤਾਂ ਤੇ ਬੈਠ ਕੇ ਸੰਗਤ ਆ ਰਹੀ ਹੈ, ਹੈ ਨਾ? ਕੋਈ ਸਕੂਟਰਾਂ ਕਾਰਾਂ ਰਾਹੀਂ ਤੁਰਿਆ, ਕੋਈ ਨਗਰ ਕੀਰਤਨ ਦੇ ਰੂਪ ਚ ਆ ਰਿਹਾ ਹੈ, ਹੈ ਨਾ? ਕੋਈ ਕਿਸੇ ਤਰੀਕਾ ਕਾਰ ਨਾਲ ਉੱਥੇ ਪਹੁੰਚ ਰਿਹਾ। ਸੋ ਬਾਜ਼ਾਰ ਵੀ ਸਜਦੇ ਨੇ, ਦੁਕਾਨਾਂ ਵੀ ਲੱਗਦੀਆਂ ਨੇ, ਲੰਗਰ ਵੀ ਲੱਗਦੇ ਨੇ, ਸੰਗਤ ਵੀ ਆਪ ਮੁਹਾਰੇ ਉਮੜਦੀ ਹੈ। ਤੇ ਪਰ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਸ਼੍ਰੋਮਣੀ ਕਮੇਟੀ ਨੇ ਵੀ ਆਪਣੇ ਪ੍ਰੋਗਰਾਮ ਉਲੀਕੇ, ਸਰਕਾਰ ਨੇ ਵੀ ਆਪਣੇ ਪ੍ਰੋਗਰਾਮ ਰੱਖੇ, ਤੇ ਸਰਕਾਰੀ ਪੱਧਰ ਦੇ ਉੱਤੇ ਜਿੰਨਾ ਜ਼ੋਰ ਪ੍ਰਚਾਰ ਤੇ ਲਾਇਆ, ਇਸ਼ਤਿਹਾਰ ਤੇ ਲਾਇਆ, ਬੈਨਰ ਪੋਸਟਰਾਂ ਤੇ ਲਾਇਆ, ਓਨਾ ਗੁਰੂ ਸਾਹਿਬ ਦਾ ਸੁਨੇਹਾ ਜਾਂ ਉਹ ਖਿੱਚ ਪੈਦਾ ਨਹੀਂ ਕਰ ਸਕੇ, ਜਾਂ ਕੋਈ ਹੋਰ ਕਾਰਨ ਹੈ ਜਨਾਬ? ਸੋਚੋ ਜਰਾ।
ਉਹੇ ਜਿਹਾ ਉਤਸ਼ਾਹ, ਉਹੀ ਜਿਹੀ ਖਿੱਚ। ਇਹਦਾ ਮਤਲਬ ਇਹ ਨਹੀਂਗਾ ਕਿ ਸੰਗਤ 'ਚ ਕੋਈ ਸ਼ਰਧਾ ਦੀ ਕਮੀ ਹੈ, ਤੁਹਾਡੀ ਮੇਜ਼ਬਾਨੀ 'ਚ ਕਮੀ ਹੈ, ਤੁਹਾਡੇ ਸੱਦਿਆਂ 'ਚ ਕਿਤੇ ਕਮੀ ਹੈ। ਕਿਉਂ ਨਹੀਂ ਉਸ ਤਰੀਕਾਕਾਰ ਨਾਲ ਸੰਗਤ ਉਮੜੀ ਉੱਥੇ? ਤੇ ਪ੍ਰਬੰਧ 3 ਕਿਲੋਮੀਟਰ ਦੇ ਦਾਇਰੇ 'ਚ ਨਾਕੇ ਹੀ ਨਾਕੇ, ਪੁਲਿਸ ਤੇ ਪੁਲਿਸ। ਸ਼੍ਰੀ ਅਨੰਦਪੁਰ ਸਾਹਿਬ ਨੂੰ ਤੁਸੀਂ ਪੁਲਿਸ ਛਾਉਣੀ 'ਚ ਬਦਲਿਆ, ਜਦੋਂ ਕਿ ਇਸ ਅੱਜ ਦੇ ਇਹਨਾਂ ਸਮਾਗਮਾਂ ਦੇ ਮੁਕਾਬਲੇ 300 ਸਾਲਾਂ ਦੇ ਦਰਮਿਆਨ ਜਾਂ ਹਰ ਸਾਲ ਹੋਲੇ ਮਹੱਲੇ ਦੇ ਦਰਮਿਆਨ ਕਿੰਨਾ ਗੁਣਾ ਜ਼ਿਆਦਾ ਸੰਗਤ ਹੁੰਦੀ ਹੈ, ਪਰ ਤਾਂ ਵੀ ਐਦਾਂ ਪੁਲਿਸ ਛਾਉਣੀ ਨਹੀਂ ਹੁੰਦੀ। ਪਰ ਇੰਨੀ ਜ਼ਿਆਦਾ ਪੁਲਿਸ ਦੀਆਂ ਗੱਡੀਆਂ ਪਾਰਕਿੰਗ 'ਚ ਖੜੀਆਂ, ਪੁਲਿਸ ਦੀਆਂ ਗੱਡੀਆਂ ਸੜਕ 'ਚ ਖੜੀਆਂ, ਪੁਲਿਸ ਸੜਕ ਤੇ ਖੜੀ ਹੈ, ਪੁਲਿਸ ਸਾਈਡਾਂ ਤੇ ਖੜੀ ਹੈ, ਪੁਲਿਸ ਏ ਪੁਲਿਸ। ਚਲੋ ਸੰਗਤ ਹੋਗਾ ਆ ਜੀ। ਪੰਜਾਬ ਸਰਕਾਰ ਨੇ ਦੇਸ਼ ਦੇ ਰਾਸ਼ਟਰਪਤੀ ਨੂੰ, ਪੰਜਾਬ ਸਰਕਾਰ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ, ਵੱਖ-ਵੱਖ ਕੇਂਦਰੀਆਂ ਮੰਤਰੀਆਂ ਨੂੰ, ਵੱਖੋ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ, ਜਿਹੜੇ ਭਾਜਪਾ ਨਾਲ ਸੰਬੰਧਿਤ, ਭਾਜਪਾ ਦੇ ਭਾਈਵਾਲਾਂ ਨਾਲ ਸੰਬੰਧਿਤ, ਜਿਹੜੇ ਹੋਰਨਾਂ ਪਾਰਟੀਆਂ ਨਾਲ ਸੰਬੰਧਿਤ, ਹੋਰਨਾਂ ਦਲਾਂ ਨਾਲ ਸੰਬੰਧਿਤ, ਆਮ ਆਦਮੀ ਪਾਰਟੀ ਨਾਲ ਰਾਬਤਾ ਰੱਖਣ ਵਾਲੇ ਵੀ, ਹਰ ਸੂਬੇ ਦੇ ਲਗਭਗ ਮੁੱਖ ਮੰਤਰੀ ਤੱਕ ਖੁਦ ਸਰਕਾਰ ਨੇ ਪਹੁੰਚ ਕਰਕੇ ਸੱਦੇ ਦਿੱਤੇ। ਕਿਤੇ ਮੁੱਖ ਮੰਤਰੀ ਸਾਹਿਬ ਜਾ ਰਹੇ ਨੇ, ਕਿਤੇ ਮੰਤਰੀ ਸਾਹਿਬ ਜਾ ਰਹੇ ਨੇ, ਕਿਤੇ ਨਾਲ ਚੇਅਰਮੈਨ ਸਾਹਿਬ ਜਾ ਰਹੇ ਨੇ, ਕਿਤੇ ਨੁਮਾਇੰਦੇ ਜਾ ਰਹੇ ਨੇ। ਲਗਭਗ ਮੰਤਰੀ ਤਾਂ ਹਰ ਥਾਂ ਗਏ। ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦੇ ਦੇਣ, ਕੇਂਦਰੀ ਮੰਤਰੀਆਂ ਨੂੰ ਸੱਦੇ ਦੇਣ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਨੂੰ ਸੱਦੇ ਦੇਣ। ਜੇ ਕਿਸੇ ਸੂਬੇ ਦਾ ਮੁੱਖ ਮੰਤਰੀ ਤੁਹਾਡੇ ਸੱਦੇ ਤੇ ਆਇਆ ਹੋਵੇ ਤਾਂ ਦੱਸਿਓ ਜ਼ਰੂਰ, ਹੋ ਸਕਦਾ ਸਾਡੀ ਨਜ਼ਰ ਚੋਂ ਰਹਿ ਗਿਆ ਹੋਵੇ। ਜੇ ਕੇਂਦਰੀ ਕੋਈ ਮੰਤਰੀ ਤੁਹਾਡੇ ਸਮਾਗਮ 'ਚ ਆਇਆ ਹੋਵੇ ਤਾਂ ਦੱਸਿਓ ਜ਼ਰੂਰ, ਸਾਡੀ ਨਜ਼ਰ 'ਚ ਨਾ ਆਇਆ ਹੋਵੇ। ਤੁਸੀਂ ਖੁਦ ਜਾ ਕੇ, ਘਰ ਘਰ ਜਾ ਕੇ, ਜਹਾਜ਼ੇ ਚੜ੍ਹ ਕੇ, ਬੂਹੇ ਭੰਨ ਕੇ, ਬੂਹੇ ਖੜਕਾ ਕੇ, ਡਰਾਇੰਗ ਰੂਮਾਂ 'ਚ ਖੜ੍ਹ ਕੇ, ਫੋਟੋਆਂ ਖਿਚਾ ਕੇ, ਸੋਸ਼ਲ ਮੀਡੀਆ ਤੇ ਪਾ ਕੇ ਦੱਸਿਆ ਕਿ ਜੀ ਅਸੀਂ ਸੱਦੇ ਦੇ ਕੇ ਆਏ ਹਾਂ। ਕਿਉਂ ਨਹੀਂ ਆਇਆ ਕੋਈ ਵੀ ਨੁਮਾਇੰਦਾ ਕਿਸੇ ਵੀ ਧਿਰ ਦਾ? ਜਵਾਬ ਦਿਓ ਕਿ ਤੁਹਾਡੇ ਸੱਦੇ 'ਚ ਕਮੀ ਸੀ, ਤੁਹਾਡੀ ਸਾਧਨਾ 'ਚ ਕਮੀ ਸੀ, ਤੁਸੀਂ ਤਾਲਮੇਲ ਕਮੇਟੀ ਨਹੀਂ ਬਣਾਈ ਕੋਈ, ਸੱਦਾ ਦੇਣ ਨੂੰ ਇਹ ਆਖਰੀ ਸਮਝ ਲਿਆ। ਅਮਨ ਅਰੋੜਾ ਜੀ ਕਹੀ ਜਾਂਦੇ ਆ, ਮੀਡੀਆ ਸਵਾਲ ਪੁੱਛਦਾ, ਉਹ ਜੀ ਅਸੀਂ ਤਾਂ ਦੇਖ ਰਹੇ ਹਾਂ ਜੀ, ਅਜੇ ਤਾਂ ਕੋਈ ਆਇਆ ਨਹੀਂ ਜੀ। ਮਤਲਬ ਆਪਣੇ ਆਪ ਆਉਣਾ ਸੀ। ਇੱਕ ਪ੍ਰਕਿਰਿਆ ਹੁੰਦੀ ਹੈ, ਜੇ ਉਸ ਸੂਬੇ ਦੇ ਮੁੱਖ ਮੰਤਰੀ ਨੇ ਆਉਣਾ ਹੈ ਤਾਂ ਸੂਬੇ ਦੇ ਪੁਲਿਸ ਪ੍ਰਸ਼ਾਸਨ ਨਾਲ ਤਾਲਮੇਲ ਹੁੰਦਾ ਹੈ, ਸੁਰੱਖਿਆ ਏਜੰਸੀਆਂ ਨਾਲ ਤਾਲਮੇਲ ਹੁੰਦਾ ਹੈ, ਚੌਪਰ ਉਤਰਨ ਦੀ ਥਾਂ ਨਿਸ਼ਚਿਤ ਹੁੰਦੀ ਹੈ, ਗੱਡੀਆਂ ਦਾ ਕਾਫਲਾ ਨਿਸ਼ਚਿਤ ਹੁੰਦਾ ਹੈ, ਰਿਸੀਵ ਕਰਨ ਵਾਲੀ ਟੀਮ ਹੈ, ਕਮੇਟੀ ਫਾਈਨਲ ਹੁੰਦੀ ਹੈ, ਜਿਹਨੇ ਇਵੈਂਟ ਵਾਲੇ ਸਥਾਨ ਤੇ ਸਟੇਜ ਤੇ ਲੈ ਕੇ ਜਾਣਾ ਹੈ, ਕਿਹੜੀ ਥਾਂ ਮੁਕਰਰ ਹੈ, ਕਿੱਥੇ ਬਿਠਾਉਣਾ, ਉਹ ਸਾਰਾ ਕੁਝ ਤੈਅ ਹੁੰਦਾ ਜਨਾਬ।
ਤੁਹਾਡੇ ਸ਼ਡਿਊਲ 'ਚ ਅਜਿਹਾ ਨਹੀਂ ਸੀ, ਤੁਹਾਡੇ ਸ਼ਡਿਊਲ 'ਚ ਅਜਿਹੀ ਬਣਤ ਨਹੀਂ ਸੀ। ਕਿਤੇ ਕੋਈ ਚਾਕ ਆਊਟ ਕਿਸੇ ਦਿਨ ਦਾ ਨਜ਼ਰ ਨਹੀਂ ਆਇਆ ਮੈਨੂੰ ਜਿਹਦੇ ਵਿੱਚ ਇਹਨਾਂ VIP ਦੇ ਲਈ ਕੋਈ ਥਾਂ ਰੱਖੀ ਗਈ ਹੋ। ਠੀਕ ਹੈ, ਜਿੱਥੇ ਸੰਗਤ ਦੀ ਆਮਦ ਹੋਵੇ, ਜਿੱਥੇ ਸ਼ਰਧਾਲੂ ਹੋਣ, ਉੱਥੇ VIP ਪਣਾ ਨਹੀਂ ਹੋਣਾ ਚਾਹੀਦਾ, ਸਗੋਂ ਤੇ ਉਲਟਾ ਸੰਗਤ ਲਈ ਦਿੱਕਤ ਹੁੰਦੀ ਹੈ। ਪਰ ਮੇਰਾ ਸਵਾਲ ਤੁਹਾਡੇ ਸੱਦਿਆਂ ਦੇ ਹਵਾਲੇ ਨਾਲ ਕਿ ਤੁਸੀਂ ਜਾ ਕੇ ਸੱਦਾ ਦੇ ਕੇ ਆਏ ਘਰ ਘਰ ਜਾ, ਤੇ ਨਾ ਜਿਨ੍ਹਾਂ ਨੂੰ ਤੁਸੀਂ ਸੱਦੇ ਦਿੱਤੇ ਨਾ ਉਹ ਆਏ, ਤੇ ਗੁਰੂ ਸਾਹਿਬ ਦੇ ਨਾਂ ਤੇ ਤੁਸੀਂ ਆਪਣੀਆਂ ਫੋਟੋਆਂ ਲਾਉਣ ਲਈ ਹਰ ਖੰਭੇ ਦੇ ਉੱਤੇ ਆਪਣੇ ਬੋਰਡ ਟੰਗੇ, ਹਰ ਕੰਧ ਤੇ ਤਸਵੀਰਾਂ ਲਾਈਆਂ ਆਪਣੀਆਂ ਤਸਵੀਰਾਂ ਦਿਖਾਉਣ ਦੇ ਲਈ, ਤੇ ਉਹਦੇ ਬਾਵਜੂਦ ਵੀ ਤੁਸੀਂ ਸੰਗਤ ਦੇ ਦਿਲਾਂ 'ਚ ਕਿਉਂ ਨਹੀਂ ਆਪਣੀ ਥਾਂ ਬਣਾ ਸਕੇ ਕਿ ਤੁਹਾਡੇ ਸੱਦੇ ਤੇ ਕੋਈ ਆਵੇ? ਗੁਰੂ ਸਾਹਿਬ ਤਾਂ ਸਮੁੱਚੀ ਲੁਕਾਈ ਦੇ ਨੇ, ਉਹਨਾਂ ਦੀ ਕੁਰਬਾਨੀ ਮੂਹਰੇ ਸਦਾ ਹੀ ਸੀਸ ਝੁਕਦਾ ਰਹਿਣਾ। ਉਹਨਾਂ ਦੀ ਦੇਣ ਇਹ ਮੁਲਕ, ਇਸ ਮੁਲਕ ਦੇ ਧਰਮਾਂ ਦੇ ਲੋਕ, ਹਿੰਦੂ ਭਾਈਚਾਰਾ ਕਦੇ ਵੀ ਨਹੀਂ ਲਾਹ ਸਕਦਾ। ਪਰ ਸਵਾਲ ਹੈ ਜਨਾਬ, ਸ਼ਰਧਾਲੂਆਂ ਦੀ ਆਮਦ ਤੁਹਾਡੇ ਸੱਦਿਆਂ ਦੇ ਬਾਵਜੂਦ ਉਵੇਂ ਨਹੀਂ ਹੋਈ, ਸੰਗਤ ਦੀ ਆਮਦ ਤੁਹਾਡੇ ਸੱਦਿਆਂ ਦੇ ਬਾਵਜੂਦ ਉਵੇਂ ਨਹੀਂ ਹੋਈ। ਕੀ ਤੁਹਾਡਾ ਤੇ SGPC ਦਾ ਟਕਰਾਅ ਇਹਦਾ ਕਾਰਨ ਹੈ? ਕੀ ਤੁਹਾਡਾ ਇਸ ਨੂੰ ਰਾਜਨੀਤੀਕਰਨ ਕਰਨਾ, ਆਪਣੀ ਪਾਰਟੀ ਦੇ ਪ੍ਰਚਾਰ ਪ੍ਰਸਾਰ ਲਈ ਵਰਤਣਾ ਇਹ ਕਾਰਨ ਹੈ? ਕੀ ਕਾਰਨ ਹੈ? ਤੇ ਸੈਸ਼ਨ ਦੇ ਵਿੱਚੋਂ ਵੀ ਤੁਸੀਂ ਨਾ ਅਨੰਦਪੁਰ ਸਾਹਿਬ ਦੇ ਲਈ ਕੋਈ ਫੰਡ ਐਲਾਨਿਆ, ਨਾ ਉਸ ਖਿੱਤੇ ਦੇ ਲਈ ਕੋਈ ਯੋਜਨਾ ਐਲਾਨੀ, ਨਾ ਕੋਈ ਨਵਾਂ ਪ੍ਰੋਜੈਕਟ ਐਲਾਨਿਆ, ਨਾ ਪੰਜਾਬ ਦੇ ਲਈ ਕੋਈ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਯੋਜਨਾ ਸ਼ੁਰੂ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ। ਕੀ ਕਰਕੇ ਆਏ? ਇਸ ਪੈਸੇ ਦਾ ਪਾਈ ਪਾਈ ਦਾ ਹਿਸਾਬ ਦੇਣਾ ਪੈਣਾ। ਜੇ ਤੁਸੀਂ ਗੋਲਕ ਨੂੰ ਲੈ ਕੇ ਸਵਾਲ ਕਰਦੇ ਹੋ ਨਾ, ਤੇ ਤੁਹਾਨੂੰ ਵੀ ਖਜ਼ਾਨੇ ਦੀਆਂ ਕੁੰਜੀਆਂ ਸੌਂਪੀਆਂ ਪੰਜਾਬ ਨੇ, ਹਿਸਾਬ ਤੁਹਾਤੋਂ ਵੀ ਲੈਣਾ, ਹਿਸਾਬ ਤੁਹਾਨੂੰ ਵੀ ਦੇਣਾ ਪੈਣਾ। ਇਸ ਲਈ ਚੇਤੇ ਰੱਖਿਓ। ਸਪੀਕਰ ਸਾਹਿਬ ਸਪਸ਼ਟੀਕਰਨ ਦਿੰਦੇ ਨਜ਼ਰ ਆਏ ਕਿ ਨਹੀਂ ਜੀ, ਉਹ ਜੀ ਸ਼੍ਰੀ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਦੇ ਗਲਿਆਰੇ ਦਾ ਮਤਲਬ ਉਹ ਦੁਕਾਨਾਂ ਵਾਲਾ ਖੇਤਰ ਨਹੀਂ ਜੀ, ਪੁਰਾਤਨ ਸ਼ਹਿਰ। ਜਨਾਬ, ਤੁਹਾਡੇ ਹੀ MLA, ਤੁਹਾਡੇ ਨਾਲ ਸੰਬੰਧਿਤ ਕਾਰੋਬਾਰੀਆਂ ਨੇ ਇਹ ਹੋਣ ਨਹੀਂ ਦਿੱਤਾ ਤੇ ਹੋਣ ਵੀ ਨਹੀਂ ਦੇਣਾ। ਤੇ ਜੇ ਪਵਿੱਤਰ ਸ਼ਹਿਰ ਦਾ ਮਾਮਲਾ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਵੀ ਐਲਾਨਿਆ ਸੀ ਉਹ ਤਾਂ ਅਨੰਦਪੁਰ ਸਾਹਿਬ ਨੂੰ ਪਹਿਲਾਂ। ਸਫੇਦ ਸਿਟੀ ਦਾ ਤਾਂ ਉਹ ਉਹਨਾਂ ਨੇ ਵੀ ਵਾਈਟ ਸਿਟੀ ਐਲਾਨਿਆ ਸੀ ਜੀ, ਰੰਗ ਉਹਨਾਂ ਨੇ ਵੀ ਕਰਾਤਾ ਸੀ, ਰੰਗ ਦੀਆਂ ਕੁੱਚੀਆਂ ਤੁਸੀਂ ਵੀ ਫੇਰੀਆਂ। ਪਰ ਕਿੰਨਾ ਕੁ ਦਿਖਾਵੇ ਪ੍ਰਗਟਾਵੇ ਜੋਗਾ? ਸੋਚਿਓ ਜਨਾਬ, ਕਿੱਥੇ ਕਮੀ ਰਹਿ ਗਈ? ਸ਼੍ਰੋਮਣੀ akali dal ਬਾਦਲ, ਸ਼੍ਰੋਮਣੀ akali dal ਬਾਦਲ ਧਿਰ ਨੇ ਕੋਰ ਕਮੇਟੀ ਦੀ ਬੈਠਕ ਬੁਲਾਈ। ਕੋਰ ਕਮੇਟੀ ਦੀ ਬੈਠਕ ਦੇ ਵਿੱਚ ਫੈਸਲਾ ਲਿਆ ਜੀ ਕਿ ਆਪਾਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਇਕੱਲਿਆਂ ਲੜਾਂਗੇ ਤੇ ਪੂਰੇ ਦਮਖਮ ਨਾਲ ਤਿਆਰੀ ਨਾਲ ਲੜਾਂਗੇ। ਜੇ ਸੱਤਾਧਾਰੀ ਧਿਰ ਤੇ ਬਾਕੀ ਦਲ ਚੋਣ ਨਿਸ਼ਾਨ ਤੇ ਲੜਦੇ ਨੇ ਤਾਂ ਆਪਾਂ ਵੀ ਲੜਾਂਗੇ। ਇਸ ਗੱਲ ਲਈ ਸੀ ਕੋਰ ਕਮੇਟੀ, ਨਾ ਕਿ ਤੁਸੀਂ ਸਮਝੋ ਕਿ ਚੰਡੀਗੜ੍ਹ ਬਚਾਉਣਾ ਹੈ, ਪੰਜਾਬ ਦੇ ਹੱਕ ਬਚਾਉਣੇ ਨੇ। ਨਾ ਜੇ ਤੁਸੀਂ ਸਮਝਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਤੇ ਕੋਈ ਚਾਰਾਜੋਈ ਕਰਨੀ ਹੈ, ਆਪਣੇ ਲੀਡਰਾਂ ਵਾਲੇ ਮਾਮਲੇ ਤੇ ਪਹਿਰੇਦਾਰੀ ਕਰਨੀ ਹੈ, ਨਾ, ਅਜਿਹਾ ਕੁਝ ਨਹੀਂ। ਹਾਂ, ਕੋਰ ਕਮੇਟੀ ਦੀ ਬੈਠਕ ਦੇ ਵਿੱਚ ਚੰਡੀਗੜ੍ਹ ਦਾ ਮਸਲਾ ਆਇਆ, ਕੋਰ ਕਮੇਟੀ ਦੀ ਬੈਠਕ ਦੇ ਵਿੱਚ ਪੰਜਾਬ ਦੇ ਮਸਲਿਆਂ ਦੇ ਉੱਤੇ ਗੱਲ ਹੋਈ, ਕੇਂਦਰੀਕਰਨ ਵੱਲੋਂ ਹੋ ਰਹੇ ਹਮਲਿਆਂ ਦੀ ਗੱਲ ਹੋਈ, ਮਤੇ ਵੀ ਪਏ, ਬਿਲਕੁਲ ਮਤਾ ਪਿਆ। ਚੰਡੀਗੜ੍ਹ ਪੰਜਾਬ ਦਾ, ਪੰਜਾਬ ਨੂੰ ਮਿਲਣਾ ਚਾਹੀਦਾ ਹੈ, ਮਤਾ ਪਾਇਆ ਤੁਸੀਂ ਆਪਣੀ ਕੋਰ ਕਮੇਟੀ ਦੀ ਬੈਠਕ 'ਚ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੇ ਹੱਕ 'ਚ ਰਹਿਣੀ ਚਾਹੀਦੀ ਹੈ, ਪੰਜਾਬ ਦੇ ਕੰਟਰੋਲ 'ਚ ਰਹਿਣੀ ਚਾਹੀਦੀ ਹੈ, ਤੁਸੀਂ ਮਤਾ ਪਾਇਆ। ਤੁਸੀਂ ਪਾਣੀਆਂ ਦੇ ਰੱਖ ਦੀ ਵੀ ਗੱਲ ਕੀਤੀ, ਤੁਸੀਂ ਕੇਂਦਰ ਨੂੰ ਚਿੱਠੀਆਂ ਲਿਖਣ ਦੀ ਵੀ ਗੱਲ ਕੀਤੀ, ਪਰ ਧਰਾਤਲ ਤੇ ਲੜਾਈ ਕਿਉਂ ਨਹੀਂ ਲੜਦਾ akali dal? ਬਈ ਕਾਂਗਰਸ ਵੀ ਰਾਸ਼ਟਰੀ ਪਾਰਟੀ ਹੈ, ਭਾਜਪਾ ਵੀ ਰਾਸ਼ਟਰੀ ਪਾਰਟੀ ਹੈ। ਭਾਜਪਾ ਦਾ ਏਜੰਡਾ ਹੀ ਕੇਂਦਰੀਕਰਨ ਕਰਨਾ ਹੈ, ਭਾਜਪਾ ਦਾ ਸੂਬਿਆਂ ਦੀ ਖੁਦ ਮੁਖਤਿਆਰੀ ਨੂੰ ਕੰਟਰੋਲ ਕਰਨਾ ਚਾਹੁੰਦੀ ਹੈ। ਕਾਂਗਰਸ ਨੇ ਵੀ ਕੋਈ ਨਵੇਂ ਚੰਨ ਨਹੀਂ ਚਾੜ੍ਹੇ, ਉਹਨੇ ਵੀ ਸੂਬਿਆਂ ਦੇ ਹੱਕ ਹਕੂਕਾਂ ਤੇ ਡਾਕੇ ਹੀ ਮਾਰੇ ਨੇ। ਨਹੀਂ ਤਾਂ ਇਹ ਅੱਜ ਸਾਡੇ ਸਿਰ 'ਚ ਕਿਉਂ ਗਲੀਆਂ ਕਰਦੇ ਹੁੰਦੇ ਪਾਣੀਆਂ ਦੇ ਮਸਲੇ ਤੇ, ਆ ਚੰਡੀਗੜ੍ਹ ਦੇ ਮਸਲੇ। ਜੇ ਕਾਂਗਰਸ ਨੇ ਕੇਂਦਰ ਦੇ ਵਿੱਚ ਰਹਿੰਦਿਆਂ, ਸੂਬਿਆਂ 'ਚ ਉਹਨਾਂ ਦੀਆਂ ਸਰਕਾਰਾਂ ਹੁੰਦਿਆਂ ਸਹੀ ਰੋਲ ਨਿਭਾਇਆ ਹੁੰਦਾ ਤਾਂ ਅੱਜ ਇਹ ਸਵਾਲ ਹੀ ਨਾ ਹੁੰਦੇ। ਪਰ ਤੁਸੀਂ ਜਿਨ੍ਹਾਂ ਨਾਲ ਭਾਈਵਾਲ ਬਣ ਕੇ ਰਾਜ ਭਾਗ ਮਾਣਦੇ ਰਹੇ, ਉਸ ਸਮੇਂ ਤੁਸੀਂ ਵੀ ਚਾਰਾਜੋਈ ਨਹੀਂ ਕੀਤੀ ਇਹਦੇ ਹੱਲ ਕਰਾਉਣ ਲਈ। ਪਰ ਅੱਜ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੋ ਤੇ akali dal ਆਪਣੀ ਰਵਾਇਤ ਅਨੁਸਾਰ ਜੇ ਦੇਖੀਏ ਤਾਂ ਉਹ ਇਸੇ ਸੰਘਰਸ਼ ਚੋਂ ਜਨਮਿਆ ਸੀ, ਇਸੇ ਮੋਰਚਿਆਂ ਚੋਂ ਜਨਮਿਆ ਸੀ। ਉਹਦੀ ਲੜਾਈ ਸੱਤਾ ਚ ਆਉਣ ਦੀ ਨਹੀਂ ਸੀ, ਉਹਦਾ ਮਕਸਦ ਸੱਤਾ ਹਾਸਲ ਕਰਨਾ ਨਹੀਂ ਸੀ, ਸੂਬਿਆਂ ਦੇ ਹੱਕ ਹਕੂਕ ਦੀ, ਘੱਟ ਗਿਣਤੀਆਂ ਦੇ ਹੱਕ ਹਕੂਕ ਦੀ ਰਾਖੀ ਕਰਨਾ ਹੀ ਉਹਦਾ ਮਕਸਦ ਸੀ। ਉਸ ਮਕਸਦ ਤੋਂ ਕਿਉਂ akali dal ਪਾਸੇ ਆ ਜਨਾਬ? ਇਹ ਵੀ ਪਹਿਲੂ ਹੈ। ਦੂਸਰਾ, ਜਿਹੜੀ ਪੁਰਾਤਨ ਰਵਾਇਤ ਤੁਰੀ ਆਉਂਦੀ ਹੈ ਕਿ ਜਦੋਂ ਸੱਤਾ 'ਚ ਜਾਂਦਾ akali dal ਤਦ ਉਹ ਮੁੱਦੇ ਭੁੱਲ ਜਾਂਦਾ, ਫਿਰ ਆਪਸ 'ਚ ਲੜਨ ਲੱਗ ਪੈਂਦਾ, ਤੇ ਜਦੋਂ ਸੱਤਾ ਤੋਂ ਬਾਹਰ ਆ ਜਾਂਦਾ ਫਿਰ ਮੁੱਦੇ ਚੇਤੇ ਆ ਜਾਂਦੇ ਨੇ, ਫਿਰ ਉਹ ਸਰਕਾਰਾਂ ਨਾਲ ਲੜਦਾ। ਕਿ ਮੌਜੂਦਾ akali dal, ਚਾਹੇ ਉਹ ਪੁਨਰ ਸੁਰਜੀਤ ਆ ਗਿਆ ਹੋਵੇ ਤੇ ਚਾਹੇ ਬਾਕੀ ਦਲ ਬਣ ਗਏ ਹੋਣ, ਚਾਹੇ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂ ਹੀ ਪ੍ਰਵਾਨ ਹੈ, ਮੇਰੇ ਵਾਲਾ ਹੀ akali dal ਅਸਲੀ akali dal ਹੈ, ਚਾਹੇ ਇਹ akali dal ਹੋਵੇ, ਜੇ ਤੁਹਾਨੂੰ ਕੋਈ ਸੂਬਾ ਸਰਕਾਰ ਤੋਂ ਲੈ ਕੇ ਕੇਂਦਰ ਸਰਕਾਰ ਨਾਲ ਆਡਾ ਲੈਂਦਾ ਦਿਖਿਆ ਹੋਵੇ ਤਾਂ ਮੈਨੂੰ ਦੱਸ ਦਿਓ। ਹੁਣ ਤਾਂ ਲਗਾਤਾਰ ਹਮਲੇ ਨੇ, ਹੁਣ ਤਾਂ ਅਗਲੇ ਸਿੱਧੇ ਤੁਹਾਡੀ ਰਾਜਧਾਨੀ ਨੂੰ ਪੈ ਨਿਕਲੇ। ਕਬਜ਼ਾ ਤਾਂ ਪਹਿਲਾਂ ਹੀ ਕਰੀ ਬੈਠੇ ਸੀ, ਹੁਣ ਤਾਂ ਪੱਕੀ ਰਜਿਸਟਰੀ ਕਰਾ ਰਹੇ ਨੇ। ਪਹਿਲਾਂ ਤਾਂ ਬਿਆਨੇ ਤੇ ਹੀ ਕਬਜ਼ਾ ਸੀ, ਹੁਣ ਤਾਂ ਰਜਿਸਟਰੀ ਹੋ ਰਹੀ ਹੈ। ਇਸ ਦੇ ਲਈ akali dal ਦੀ ਕੋਰ ਕਮੇਟੀ 'ਚ ਕੋਈ ਪ੍ਰੋਗਰਾਮ ਨਹੀਂ, ਕੋਈ ਧਰਨਾ ਨਹੀਂ, ਕੋਈ ਪ੍ਰਦਰਸ਼ਨ ਦੀ ਰੂਪਰੇਖਾ ਨਹੀਂ, ਕੋਈ ਦਿੱਲੀ ਵੱਲ ਨੂੰ ਚਾਲੇ ਦੀ ਪਹਿਲਕਦਮੀ ਨਹੀਂ, ਕੋਈ ਚੰਡੀਗੜ੍ਹ 'ਚ ਆ ਕੇ ਧਰਨਾ ਲਾਉਣ ਦੀ ਕਵਾਇਦ ਨਹੀਂ। ਮਤਾ ਪਾ ਲਿਆ ਜੀ, ਚਿੱਠੀ ਲਿਖਤੀ ਜੀ, ਟਵੀਟ ਕਰ ਦਿਆਂਗੇ ਜੀ, ਅਖਬਾਰ 'ਚ ਖਬਰ ਲਵਾ ਕੇ ਪੋਸਟ ਕਰ ਦਿਆਂਗੇ ਜੀ, ਹੋ ਗਿਆ ਜੀ ਕੰਮ ਖਤਮ। ਭਾਜਪਾ ਆਪਣਾ ਕੰਮ ਕਰਦੀ ਆ ਰਹੀ ਆ, ਕਾਂਗਰਸ ਤੇ ਕਾਂਗਰਸੀ ਲੀਡਰਸ਼ਿਪ ਆਪਣੇ ਏਜੰਡੇ ਤਹਿਤ ਚੱਲਦੀ ਆ ਕਿ ਆਪਣੀ ਸੰਘੀ ਬਚਾ ਕੇ ਰੱਖੀਏ। ਤੁਸੀਂ ਸੰਘੀ ਬਚਾਉਣੀ ਹੈ ਜਾਂ ਪੰਜਾਬ ਬਚਾਉਣਾ ਹੈ, ਆਪਣੀ ਹੋਂਦ ਬਚਾਉਣੀ ਹੈ ਜਾਂ ਨਹੀਂ, ਇਹ akali dal ਮੂਹਰੇ ਵੱਡਾ ਸਵਾਲ ਹੈ। ਚਲੋ, ਗੱਲ ਧਰਨਿਆਂ ਦੀ ਚੱਲੀ ਆ।
ਅੱਜ ਸ਼ਾਮ ਢਲਦਿਆਂ ਤੱਕ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਇਸੇ ਨਜ਼ਰ 'ਚ ਰਿਹਾ ਕਿ ਜੇ ਤਾਂ ਤਰੀਕਾਂ ਦਾ ਪ੍ਰੋਗਰਾਮ ਆ ਗਿਆ ਠੀਕ ਹੈ, ਨਹੀਂ ਸਵੇਰ ਤੋਂ ਅਸੀਂ ਵੀ ਫਿਰ ਧਰਨੇ ਦੇ ਰਾਹ ਤੇ ਹਾਂ। ਪਰ ਸਵੇਰ ਨੂੰ SKM ਨੇ ਧਰਨਾ ਲਾਉਣਾ ਦੇਸ਼ ਭਰ ਦੇ ਹਵਾਲੇ ਨਾਲ, ਤੇ ਉਹਦੇ ਵਿੱਚੋਂ ਅਹਿਮ ਧਰਨਾ ਹੈ ਜਿਹੜਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਲੱਗਣਾ। ਬਿਲਕੁਲ ਜੀ, SKM ਦੇ ਦਿੱਲੀ ਦੇ ਤਿੰਨ ਖੇਤੀ ਕਾਨੂੰਨ ਦੀ ਲੜਾਈ ਦੇ ਮਾਮਲੇ 'ਚ 2020 ਤੋਂ 2025 ਤੱਕ ਆਉਂਦੇ 5 ਵਰਿਆਂ ਦੇ ਦਰਮਿਆਨ ਇਸੇ 26 ਨਵੰਬਰ ਤੋਂ ਦਿੱਲੀ ਨੂੰ ਜਾਣ ਵਾਲੇ ਚਾਲੇ ਦੇ ਹਵਾਲੇ ਨਾਲ ਇਹਦੀ ਪੰਜਵੀਂ ਵਰ੍ਹੇਗੰਢ ਮਨਾਉਣ ਦੇ ਲਈ ਤੈਅ ਕੀਤਾ SKM ਨੇ ਦੇਸ਼ ਭਰ ਦੇ ਵਿੱਚ ਸਰਕਾਰਾਂ ਦੇ ਖਿਲਾਫ ਕਿਸਾਨੀ ਤੇ ਮਜ਼ਦੂਰੀ ਮਸਲਿਆਂ ਦੇ ਲਈ ਅਸੀਂ ਧਰਨਾ ਕਰਾਂਗੇ। ਉਹ ਧਰਨਾ ਰੈਲੀ ਰੂਪ ਹੋਊਗਾ, ਪ੍ਰਦਰਸ਼ਨ ਰੂਪ ਹੋਊਗਾ, ਤੇ ਉਹਦੇ ਲਈ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਚੁਣਿਆ। ਤੇ ਇਸ ਵਾਰ ਇਹ ਤੈਅ ਕੀਤਾ ਕਿ ਅਸੀਂ 34 ਸੈਕਟਰ 'ਚ ਲਾਉਣਾ। ਇੱਕ ਤਾਂ ਪਿਛਲੇ ਦਿਨੀ 10 ਤਰੀਕ ਨੂੰ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਦੇ ਮਾਮਲੇ 'ਚ ਕਿਸਾਨ ਤੱਕ ਅੱਪੜੇ ਸੀ, ਤਦ ਬੈਰੀਕੇਡ ਟੁੱਟੇ ਸੀ, ਤਦ ਉੱਥੇ ਤੱਕ ਪਹੁੰਚ ਹੋਈ ਸੀ, ਜਦੋਂ ਕਿ ਚੰਡੀਗੜ੍ਹ ਦੀ ਪੁਲਿਸ ਦੇ ਨਾਲ ਹਰਿਆਣਾ ਤੇ ਪੰਜਾਬ ਪੁਲਿਸ ਵੀ ਇੱਕੋ ਪਾਸੇ ਖੜ੍ਹ ਗਈ ਸੀ, ਤਿੰਨੋਂ ਪੁਲਿਸਾਂ ਇੱਕ ਪਾਸੇ ਸੀ। ਉਹਦੇ ਬਾਵਜੂਦ ਵਿਦਿਆਰਥੀ, ਨੌਜਵਾਨ ਵਰਗ ਤੇ ਕਿਸਾਨ ਤੇ ਹੋਰ ਸਹਿਯੋਗੀ ਜਥੇਬੰਦੀਆਂ ਨੇ ਇਸ ਰੋਕਾਂ ਨੂੰ ਤੋੜਿਆ। ਤੇ ਇੱਧਰ ਨੂੰ ਜਦੋਂ ਕਿਸਾਨ ਜਥੇਬੰਦੀਆਂ ਨੇ, SKM ਨੇ ਐਲਾਨਿਆ ਕਿ ਅਸੀਂ 34 ਸੈਕਟਰ ਧਰਨਾ ਲਾਉਣਾ, ਤਾਂ ਪੁਲਿਸ ਤਾਲਮੇਲ ਕਰਨ ਲਈ ਸਾਹਮਣੇ ਆਈ। ਨਹੀਂ ਤਾਂ ਹੁਣ ਤੱਕ ਚੰਡੀਗੜ੍ਹ 'ਚ ਐਂਟਰੀ ਕਰਦੇ ਬਾਰਡਰ ਸੀਲ ਕਰ ਦਿੱਤੇ ਜਾਂਦੇ ਨੇ ਕਿ ਨਹੀਂ ਜਾਣ ਦਿਆਂਗੇ ਜੀ, ਰੋਕ ਦਿਆਂਗੇ ਜੀ। ਪਰ ਇਸ ਵਾਰ ਉਲਟ ਥੋੜ੍ਹੀ ਕਵਾਇਦ ਨਜ਼ਰ ਆਈ। ਕੀ ਇਹ ਪਿਛਲੇ ਸਫਲ ਅੰਦੋਲਨ ਦਾ ਭੈ ਸੀ ਕੋਈ? ਕੀ ਇਹ ਡਰ ਹੈ ਕਿ ਇਸ ਵਾਰ ਹੋਰ ਤਕੜੇ ਹੋ ਕੇ ਆਉਣਗੇ, ਯੂਨੀਵਰਸਿਟੀ ਦਾ ਮਾਮਲਾ ਨਾਲ ਖੜ੍ਹਾ? ਇਸ ਲਈ ਫਿਰ ਕਹਿੰਦੇ ਜੀ 34 ਸੈਕਟਰ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਪੁਲਿਸ ਪ੍ਰਸ਼ਾਸਨ ਦੇਖ ਰੇਖ ਲਈ ਵੀ ਪਹੁੰਚਿਆ ਕਿ ਕਿੱਥੇ ਬਿਠਾਇਆ ਜਾਊਗਾ, ਕਿੱਥੇ ਟਰੈਲੀਆਂ ਖੜ੍ਹਨਗੀਆਂ, ਕਿੱਥੇ ਗੱਡੀਆਂ ਦੀ ਪਾਰਕਿੰਗ ਹੋਊਗੀ, ਕਿੱਥੇ ਸਾਰਾ ਕੁਝ ਹੋਊਗਾ। ਕਹਿੰਦੇ ਜਦੋਂ ਇਹ ਸਾਰੀ ਪ੍ਰਕਿਰਿਆ ਦੇਖੀ ਗਈ ਤੇ ਕਹਿੰਦੇ ਜੀ ਉੱਥੇ ਫਿਰ ਦਿੱਕਤਾਂ ਆਈਆਂ ਕੁਝ, ਕਿ ਜੀ ਉੱਥੇ ਪਹਿਲਾਂ ਤੋਂ ਕੁਝ ਸਮਾਗਮ ਚੱਲ ਰਹੇ ਨੇ 350 ਸਾਲਾਂ ਨੂੰ ਲੈ ਕੇ, ਕੁਝ ਪ੍ਰਦਰਸ਼ਨੀਆਂ ਲੱਗੀਆਂ ਨੇ, ਕੋਈ ਨਾ ਕੋਈ ਉੱਥੇ ਕੁਛ ਨਾ ਕੁਛ ਚੱਲਦਾ ਰਹਿੰਦਾ ਉਹ ਮੈਦਾਨਾਂ ਦੇ ਵਿੱਚ। ਇਸ ਲਈ ਕਹਿੰਦੇ ਪਹਿਲਾਂ ਤੋਂ ਤੈਅ ਜੀ ਉਹ ਥਾਂ ਔਖੀ ਹੈ। ਪ੍ਰਸ਼ਾਸਨ ਤੇ ਕੇਂਦਰ ਵਾਲੇ ਚਾਹੁੰਦੇ ਸੀ ਜੇ ਕਿਸਾਨਾਂ ਨੇ ਆਉਣਾ ਵੀ ਚੰਡੀਗੜ੍ਹ 25 ਸੈਕਟਰ ਨੂੰ ਚੱਲ ਜਾਣਾ, ਕਹਿੰਦੇ 25 ਨਹੀਂ ਜਾਂਦੇ, ਫਿਰ ਮਟਕਾ ਚੌਕ ਜਾਵਾਂਗੇ। ਚਲੋ ਜੀ, ਫਿਰ ਗੱਲ ਲਿਆ ਦੇ ਕੇ 43 ਤੇ ਨਿਬੜੀ ਹੈ। 43 ਦੇ ਵਿੱਚ ਖੁੱਲ੍ਹਾ ਖੇਤਰ ਪਿਆ ਜਿੱਥੇ ਮੰਡੀ ਮੁੰਡੀ ਵੀ ਲੱਗਦੀ ਹੈ, ਉੱਥੇ ਗੱਡੀਆਂ ਪਾਰਕ ਹੋ ਜਾਣਗੀਆਂ, ਮੈਦਾਨ ਪਿਆ, ਉੱਥੇ ਟਰੈਕਟਰ ਟਰੈਲੀਆਂ ਖੜ੍ਹ ਜਾਣਗੀਆਂ, ਉੱਥੇ ਲੰਗਰ ਲੱਗ ਜਾਣਗੇ, ਉੱਥੇ ਸਟੇਜ ਲੱਗ ਜੂਗੀ। ਸੋ ਇਸ ਲਈ ਜੀ 43 ਸੈਕਟਰ ਦੇ ਵਿੱਚ ਸਵੇਰ ਨੂੰ SKM ਦਾ ਵੱਡਾ ਧਰਨਾ ਪ੍ਰਦਰਸ਼ਨ, ਸ਼ਕਤੀ ਪ੍ਰਦਰਸ਼ਨ, ਕਿਸਾਨੀ ਮਸਲਿਆਂ ਦੀ ਚਾਰਜੋਈ ਕਰਦਾ ਪਹਿਲੂ ਉਹਦੇ ਵਿੱਚ ਹੋ ਗਿਆ, ਜਿਸ 'ਚ ਮਜ਼ਦੂਰਾਂ ਨੂੰ ਲੈ ਕੇ, ਕਿਰਤੀਆਂ ਨੂੰ ਲੈ ਕੇ ਜਿਹੜੇ ਨਵੇਂ ਉਹ ਆਏ ਨੇ, ਨਵੇਂ ਕਿਰਤੀ ਕਾਨੂੰਨ, ਉਹਦਾ ਮਸਲਾ ਵੀ ਆਉਣਾ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਵੀ ਆਉਣਾ, ਪਾਣੀ ਦੇ ਘਟਦੇ ਪੱਧਰ ਦਾ ਮਸਲਾ ਵੀ ਆਉਣਾ, ਗਦਲੇ ਦਾ ਵੀ ਆਉਣਾ, ਹੱਕ ਦਾ ਵੀ ਆਉਣਾ, ਚੰਡੀਗੜ੍ਹ ਦਾ ਵੀ ਆਉਣਾ ਤੇ ਪੰਜਾਬ ਯੂਨੀਵਰਸਿਟੀ ਦਾ ਵੀ ਆਉਣਾ। ਸੋ ਇਸ ਲਈ ਇਹਨਾਂ ਸਾਰੇ ਮਸਲਿਆਂ ਤੇ ਸਵੇਰ ਨੂੰ ਚਾਰਜੋਈ ਹੋਣੀ ਹੈ। ਸੋ ਇਹ ਕਹਿੰਦੇ ਚੰਡੀਗੜ੍ਹ ਚੋਂ ਪੰਜਾਬ ਨੂੰ ਬਾਹਰ ਕਰਨਾ ਹੈ ਤੇ ਪੰਜਾਬ ਕਹਿੰਦਾ ਮੈਂ ਚੰਡੀਗੜ੍ਹ 'ਚ ਰਹਿਣਾ ਕਿਉਂਕਿ ਚੰਡੀਗੜ੍ਹ ਮੇਰਾ ਹੈ। ਸੋ ਸਵੇਰ ਨੂੰ ਇਹ ਵੀ ਪਹਿਲੂ ਭਰਨਾ। ਜੇ ਹੁਣ ਪੰਜਾਬ ਦੇ ਵਿੱਚ ਕਿਸੇ ਨੂੰ ਕੁੱਤਾ ਵੱਢ ਲਵੇ ਤੇ ਤਾਂ ਫਿਰ 5 ਲੱਖ ਮੁਆਵਜ਼ਾ ਮਿਲੂਗਾ। ਮਤਲਬ ਜੇ ਕੁੱਤਾ ਵੱਢੇ ਤੇ ਕਿਸੇ ਦੀ ਮੌਤ ਹੋ ਜਾਂਦੀ ਆ ਜਾਂ ਅਵਾਰਾ ਪਸ਼ੂ ਦੇ ਹਮਲੇ ਨਾਲ ਮੌਤ ਹੋ ਜਾਂਦੀ ਹੈ, ਤਾਂ 5 ਲੱਖ ਦਾ ਹੁਣ ਮੁਆਵਜ਼ਾ। ਸਰਕਾਰ ਨੇ ਇਹ 'ਚ ਵਾਧਾ ਕੀਤਾ ਹੈ। ਕੁੱਤਾ ਕੱਟਣ ਦੇ ਪ੍ਰਤੀ ਦੰਦ ਦੇ ਹਿਸਾਬ ਨਾਲ ਮੁਆਵਜ਼ਾ, ਇਹ ਮਾਣਯੋਗ ਅਦਾਲਤ ਦੇ ਹਦਾਇਤ ਤੋਂ ਬਾਅਦ ਹੋਇਆ, ਨਹੀਂ ਤਾਂ ਟਾਲ ਟੋਲਾ ਵੱਟ ਰਹੇ ਸੀ ਕਹਿੰਦੇ। ਮੇਰੇ ਮੂਹਰੇ ਉਹ ਰਿਪੋਰਟ ਪਈ ਹੈ ਕਿ ਸਰਕਾਰ ਨੇ ਪਸ਼ੂ ਹਮਲਿਆਂ ਤੇ ਦੁਰਘਟਨਾ ਦੇ ਮੁਆਵਜ਼ਿਆਂ ਦੇਣ ਦੇ ਵਿੱਚ ਨਵੀਂ ਨੀਤੀ ਲਾਗੂ ਕੀਤੀ ਹੈ। ਕਹਿੰਦੇ ਜੀ ਪੰਜਾਬ ਦੇ ਵਿੱਚ ਕੁੱਤਾ ਕੱਟਣ ਤੋਂ ਬਾਅਦ ਲਵਾਰਸ ਜਾਂ ਲਵਾਰਸ ਪਸ਼ੂਆਂ ਦੇ ਕਿਸੇ ਤਰ੍ਹਾਂ ਦੇ ਹਾਦਸੇ ਤੋਂ ਬਾਅਦ ਜੇ ਮੌਤ ਹੋ ਜਾਂਦੀ ਹੈ, ਤਾਂ ਮੌਤ ਹੋਣ ਦੇ ਵਿੱਚ ਪੀੜਤ ਪਰਿਵਾਰ ਨੂੰ 5 ਲੱਖ ਤੱਕ ਦਾ ਮੁਆਵਜ਼ਾ ਮਿਲੇਗਾ। ਪੰਜਾਬ ਸਰਕਾਰ ਨੇ ਪਸ਼ੂ ਹਮਲੇ ਅਤੇ ਦੁਰਘਟਨਾਵਾਂ ਦੇ ਪੀੜਤ ਮੁਆਵਜ਼ੇ ਦੀ ਨਵੀਂ ਨੀਤੀ ਲਾਗੂ ਕਰ ਦਿੱਤੀ ਹੈ। ਪਹਿਲਾਂ ਸਿਰਫ 1 ਲੱਖ ਰੁਪਏ ਤੱਕ ਦਾ ਮੁਆਵਜ਼ੇ ਦੀ ਯੋਜਨਾ ਸੀਗੀ ਜਿਹੜੀ, ਮਤਲਬ ਜੇ ਕਿਸੇ ਦੀ ਅਵਾਰਾ ਪਸ਼ੂ ਦੇ ਹਮਲੇ 'ਚ ਮੌਤ ਹੋ ਜਾਂਦੀ ਹੈ ਜਾਂ ਅਵਾਰਾ ਕੁੱਤੇ ਦੇ ਕੱਟਣ ਵੱਢਣ ਕਰਕੇ ਮੌਤ ਹੋ ਜਾਂਦੀ ਹੈ, ਤਾਂ 1 ਲੱਖ ਤੱਕ ਦਾ ਮੁਆਵਜ਼ਾ ਸੀ। ਹੁਣ ਉਹ ਵਧਾ ਕੇ 5 ਲੱਖ ਕੀਤਾ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਹਦਾਇਤਾਂ ਦੇ ਚੱਲਦਿਆਂ ਪੰਜਾਬ ਸਰਕਾਰ ਨੇ ਆਪਣੀ ਨੀਤੀ 'ਚ ਸੋਧ ਕੀਤੀ ਹੈ। ਸੋਧ ਕਰਕੇ ਇਸ ਨੂੰ ਲਾਗੂ ਕੀਤਾ ਤੇ ਇਹਨੂੰ ਇੰਪਲੀਮੈਂਟ ਕਰ ਦਿੱਤਾ। ਜੇ ਇਹਦੇ ਨਾਲ ਕੋਈ ਮਤਲਬ ਕਿ ਸਦਾ ਲਈ ਰੋਗੀ ਹੋ ਜਾਂਦਾ ਹੈ, ਹੈ ਨਾ, ਤਾਂ ਉਹਦੇ ਲਈ 2 ਲੱਖ ਤੱਕ ਦਾ ਮੁਆਵਜ਼ਾ ਹੋਵੇਗਾ। ਜੇ ਮੰਨ ਲਓ ਮਤਲਬ ਅਪਾਹਜ ਵਾਲੀ ਸਥਿਤੀ ਬਣ ਜਾਂਦੀ ਹੈ ਤੇ ਕਿ ਬੰਦਾ ਮੁੜ ਕੇ ਆਪਣੀ ਕਿਰਤ ਕਮਾਈ ਕਰਨ ਜੋਗਾ ਨਹੀਂ ਰਹਿੰਦਾ, ਫਿਰ 2 ਲੱਖ ਦਾ ਮੁਆਵਜ਼ਾ ਹੈ। ਤੇ ਨਹੀਂ ਤਾਂ ਫਿਰ ਜੇ ਉਵੇਂ ਦੇਖੀਏ, ਜੇ ਇੱਕ ਦੰਦ ਲੱਗ ਗਿਆ ਕਿਸੇ ਦੇ, ਮੰਨ ਲਓ ਇੱਕ ਦੰਦ ਲੱਗਣ ਦੇ ਉੱਤੇ 10,000 ਰੁਪਈਏ, ਦੋ ਦੰਦ ਨੇ ਤਾਂ 20,000 ਰੁਪਏ, ਤਿੰਨ ਦੰਦ ਲੱਗ ਗਏ ਤਾਂ 30,000 ਰੁਪਈਏ। ਫਿਰ ਉਹਦਾ ਜ਼ਖਮ ਕਿੰਨਾ ਗਹਿਰਾ ਹੈ? ਜੇ ਜ਼ਖਮ ਜ਼ਿਆਦਾ ਗਹਿਰਾ 0.2 cm ਤੱਕ ਚਲਾ ਜਾਵੇ ਤਾਂ ਉਹ 10,000 ਦੀ ਥਾਂ 20,000 ਹੋ ਜਾਣਾ, ਦੋ ਦੰਦਾਂ ਦਾ ਫਿਰ 40,000 ਹੋ ਜਾਣਾ, ਤਿੰਨ ਦੰਦਾਂ ਦਾ ਫਿਰ 60,000 ਹੋ ਜਾਣਾ, ਨਹੀਂ ਫਿਰ 30,000 ਹੈ। ਮਤਲਬ ਫਿਰ ਇਸ ਤਰ੍ਹਾਂ ਵੀ ਇਹਦੇ ਵਿੱਚ ਇਹ ਵੀ ਪ੍ਰੋਵੀਜ਼ਨ ਹੈਗੀ ਹੈ। ਸੋ ਇਸੇ ਤਰ੍ਹਾਂ ਅਵਾਰਾ ਪਸ਼ੂਆਂ ਨੂੰ ਲੈ ਕੇ ਹੈ। ਠੀਕ ਹੈ, ਮੁਆਵਜ਼ਾ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ ਨੂੰ ਧਿਆਨ 'ਚ ਰੱਖਦਿਆਂ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ 'ਚ ਰੱਖਦਿਆਂ 1 ਲੱਖ ਤੋਂ ਵਧਾ ਕੇ 5 ਲੱਖ ਕੀਤਾ ਹੈ। ਤੇ ਬਾਕੀ ਮਤਲਬ ਜੇ ਜ਼ਖਮੀ ਹੁੰਦਾ ਬੰਦਾ, ਸਦਾ ਲਈ ਅਪਾਹਜ ਹੁੰਦਾ, ਤਾਂ ਵੀ ਉਹਦੇ ਵਿੱਚ ਵਾਧਾ ਕਰਕੇ 2 ਲੱਖ ਕੀਤਾ, ਜਾਂ ਪ੍ਰਤੀ ਹਮਲੇ ਦੇ ਹਿਸਾਬ ਨਾਲ, ਕੁੱਤੇ ਦੇ ਵੱਢਣ ਦੇ ਪ੍ਰਤੀ ਦੰਦ ਦੇ ਹਿਸਾਬ ਨਾਲ ਵੀ ਉਹ 'ਚ ਫਰਕ ਕੀਤਾ। ਪਰ ਸਵਾਲ ਇਹ ਹੈ ਕਿ ਇਹਨਾਂ ਦੇ ਹੱਲ ਲਈ ਚਾਰਜ ਵੀ, ਬੇਸ਼ੱਕ ਅਦਾਲਤੀ ਹੁਕਮਾਂ ਤੋਂ ਬਾਅਦ ਕਈ ਥਾਵਾਂ ਤੇ ਅਵਾਰਾ ਕੁੱਤਿਆਂ ਨੂੰ ਮੁੜ ਕੇ ਫੜਨ ਦੀ ਪ੍ਰਕਿਰਿਆ, ਸ਼ੈਲਟਰ ਹੋਮ ਛੱਡਣ ਦੀ ਪ੍ਰਕਿਰਿਆ, ਦੁਬਾਰਾ ਜੀ ਉਹਨਾਂ ਦਾ ਮਤਲਬ ਕਿ ਉਹ ਅੱਗੇ ਉਹਨਾਂ ਨੂੰ ਨਾ ਹੋਰ ਕੁੱਤੇ ਜੰਮਣ, ਇਹਦੇ ਲਈ ਕਵਾਇਦ ਕੀਤੀ ਜਾ ਰਹੀ ਹੈ, ਹੈ ਨਾ, ਉਹ ਸਾਰੀ ਚਾਰਜੋਈ ਹੈਗੀ ਹੈ। ਪਰ ਅਵਾਰਾ ਪਸ਼ੂਆਂ ਨੂੰ ਲੈ ਕੇ ਜਿਹਦੇ ਨਾਂ ਤੇ ਤੁਸੀਂ ਲਗਾਤਾਰ ਲੋਕਾਂ ਤੋਂ ਮਤਲਬ ਗਊ ਸੈਸ ਲੈਂਦੇ ਹੋ, ਹੈ ਨਾ, ਤੇ ਪਰ ਉਹ ਸਭ ਤੋਂ ਵੱਧ ਹਾਦਸਿਆਂ ਦਾ ਕਾਰਨ ਅਵਾਰਾ ਪਸ਼ੂ, ਖਾਸ ਕਰ ਗਊ ਸਾਂਢ ਜਿਹੜੇ ਸੜਕਾਂ ਤੇ ਅਵਾਰਾ ਘੁੰਮਦੇ ਨੇ, ਉਹ 'ਚ ਸਾਡੇ ਲੋਕਾਂ ਦੀ ਵੀ ਇਹ ਹੈ ਕਿ ਜੀ ਅਸੀਂ ਉਹਨਾਂ ਨੂੰ ਉਨੀ ਦੇਰ ਲਈ ਵਰਤ ਨਹੀਂ ਦਿੰਦੇ, ਦੁਧਾਰੂ ਨੇ ਜਾਂ ਇੰਨੀ ਦੇਰ ਲਈ ਸਾਡੇ ਲਈ ਕੰਮ ਆਉਂਦੇ ਨਹੀਂ, ਅਸੀਂ ਸੜਕਾਂ ਤੇ ਛੱਡ ਦਿੰਦੇ ਹਾਂ। ਤੇ ਦੂਏ ਪਾਸੇ ਉਹ ਨਗਰ ਨਿਗਮ, ਨਗਰ ਕੌਂਸਲ, ਸੂਬਾ ਸਰਕਾਰ, ਕੇਂਦਰ ਸਰਕਾਰ ਜ਼ਿੰਮੇਵਾਰ ਹੈ, ਜਿਹੜੀਆਂ ਫਿਰ ਇਹਦੇ ਨਾਂ ਦੇ ਉੱਤੇ ਗਊ ਸੈਸ ਤਾਂ ਲੈਂਦੀਆਂ ਨੇ, ਚੀਜ਼ਾਂ ਦੇ ਨਾਂ ਤੇ ਟੈਕਸ ਤਾਂ ਲੈਂਦੀਆਂ ਨੇ, ਪਰ ਸੰਭਾਲਣ ਲਈ ਹੈ ਨਹੀਂ।
ਤੇ ਇੱਥੇ ਫੜ ਕੇ ਛੱਡ ਆਓ ਜੀ ਗਊਸ਼ਾਲਾ, ਬਾਅਦ ਚੋਂ ਗਊਸ਼ਾਲਾ ਵਾਲੇ ਵੀ ਰੱਸਾ ਛੱਡ ਦਿੰਦੇ ਨੇ, ਕਿਉਂਕਿ ਉਹਨਾਂ ਕੋਲ ਵੀ ਇੱਕ ਦਾਨ ਦੀ ਪ੍ਰਕਿਰਿਆ ਹੈ, ਉਹਨਾਂ ਦੇ ਆਮਦਨ ਤੇ ਫਿਰ ਅਸਰ ਪੈਂਦਾ ਜਾਂ ਥਾਂ ਦਾ ਮਸਲਾ ਹੈ, ਉਹ ਜਾਣਦੇ ਨੇ, ਪਰ ਇਹ ਵੀ ਮਸਲਾ ਹੈਗਾ। ਸੋ ਇਹਨਾਂ ਸਾਰੇ ਮਸਲਿਆਂ ਦੀ ਪੁਰਜੋਰ ਪ੍ਰਕਿਰਿਆ ਦੇ ਤਹਿਤ ਜੋ ਲੰਬੀ ਯੋਜਨਾ ਤੇ ਇੱਕ ਲੰਮੇ ਸਮੇਂ ਦੀ ਇਸ ਪ੍ਰਕਿਰਿਆ ਤੇ ਚੱਲਣ ਦੀ ਲੋੜ ਹੈ, ਉਹਦੇ ਵਿੱਚ ਕੋਈ ਵੀ ਸਰਕਾਰ, ਕੋਈ ਵੀ ਸਿਸਟਮ ਕੰਮ ਕਰਦਾ ਨਜ਼ਰ ਨਹੀਂ ਆਉਂਦਾ। ਮੁਆਵਜ਼ੇ ਵਧਾਉਣ ਨਾਲ ਫੌਰੀ ਰਾਹਤ ਤਾਂ ਤੁਸੀਂ ਦਿੰਦੇ ਨਜ਼ਰ ਆਉਂਦੇ ਹੋ, ਪਰ ਇਸ ਮਸਲੇ ਦਾ ਪਰਮਾਨੈਂਟ ਹੱਲ ਕਿੱਥੇ ਹੈ, ਇਹਦਾ ਜਵਾਬ ਕੁਛ ਨਹੀਂ। ਹਰ ਵਾਰ ਕਿਸੇ ਘਟਨਾ ਤੋਂ ਬਾਅਦ, ਰਾਜਵੀਰ ਜਵੰਦਾ ਦੀ ਘਟਨਾ ਤੋਂ ਬਾਅਦ ਚਰਚਾ ਤੁਰੀ ਤੇ ਫਿਰ ਗੱਲ ਠੰਡੇ ਬਸਤੇ। ਚਲੋ, ਜਾਂਦੇ ਜਾਂਦੇ ਗੱਲ ਕੈਨੇਡਾ ਦੀ। ਕੈਨੇਡਾ ਤੇ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਲਗਾਤਾਰ ਜਿਹੜਾ ਤਣਾਅ ਬਣਿਆ ਹੋਇਆ, ਉਹਦੀ ਬਰਫ਼ ਪਿਘਲਦੀ ਨਜ਼ਰ ਆਈ ਸੀ ਜਦੋਂ ਲੰਘੇ ਦਿਨੀਂ ਭਾਰਤ ਦੇ ਪ੍ਰਧਾਨ ਮੰਤਰੀ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਮਿਲੇ ਸੀ। ਨਰਿੰਦਰ ਮੋਦੀ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ ਹੋਈ ਸੀ ਉਹਨਾਂ ਦੀ, ਜਿਹੜੀ G20 ਬੈਠਕ ਸੀਗੀ ਅਫਰੀਕਾ ਦੇ ਵਿੱਚ, ਦੱਖਣੀ ਅਫਰੀਕਾ ਦੇ ਵਿੱਚ। ਤੇ ਉਸ ਤੋਂ ਬਾਅਦ ਇਹ ਉਮੀਦ ਜਾਗੀ ਸੀ ਕਿ ਦੋਵੇਂ ਮੁਲਕ ਦੇ ਵਿੱਚ ਜਿਹੜੀ ਰਿਸ਼ਤਿਆਂ 'ਚ ਬਰਫ਼ ਜਮੀ ਹੋਈ ਹੈ, ਉਹ ਪਿਘਲ ਜਾਏਗੀ। ਉਹ ਪਿਘਲਣ ਦੀ ਆਸ ਜਾਗੀ ਹੈ ਜੀ। ਭਾਰਤ ਤੇ ਕੈਨੇਡਾ ਦੇ ਰਿਸ਼ਤਿਆਂ 'ਚ ਮੁੜ ਕੇ ਗਰਮਾਹਟ ਦੀ ਇੱਕ ਪ੍ਰਕਿਰਿਆ ਦੇਖੀ ਜਾ ਰਹੀ ਹੈ। ਮੁਕਤ ਵਪਾਰ ਜਿਹੜਾ ਉਹ ਸਮਝੌਤੇ ਦੀ ਗੱਲਬਾਤ ਤੁਰ ਪਈ ਹੈ। 230 ਤੱਕ ਦੋ ਪੱਖੀ, ਮਤਲਬ ਆਹਮੋ ਸਾਹਮਣੇ ਦਾ, ਇੱਧਰੋਂ ਵੀ ਤੇ ਉੱਧਰੋਂ ਵੀ ਕਾਰੋਬਾਰ 50 ਅਰਬ ਡਾਲਰ ਤੱਕ ਪਹੁੰਚਣ ਦਾ ਟੀਚਾ ਰੱਖਿਆ ਗਿਆ। ਸੋ 2030 ਤੱਕ ਕਹਿੰਦੇ ਟੀਚਾ ਕਿ ਇਹ ਕਾਰੋਬਾਰ ਇੱਥੇ ਤੱਕ ਅੱਪੜ ਜਾਏਗਾ। ਸੋ ਉਹਦੀ ਉਮੀਦ ਹੈ। ਇਹਦੇ ਲਈ ਕੈਨੇਡਾ ਦੇ ਆਰਥਿਕ ਵਿਕਾਸ ਮੰਤਰੀ ਨੇ ਜਿਹੜੇ, ਹੈ ਨਾ, ਉਹਨਾਂ ਦੇ ਨਾਲ ਦਿੱਲੀ ਦੇ ਵਿੱਚ ਕੇਂਦਰੀ ਮੰਤਰੀ ਨੇ ਜਿਹੜੇ ਸਾਡੇ ਪਿਊਸ਼ ਗੋਇਲ, ਉਹਨਾਂ ਨੇ ਮੁਲਾਕਾਤ ਕੀਤੀ ਹੈ। ਸੋ ਉਸ ਮੁਲਾਕਾਤ ਦੇ ਵਿੱਚ ਇਹ ਗੱਲ ਤੁਰੀ ਹੈ ਕਿ ਦੋਵੇਂ ਮੁਲਕ ਵਪਾਰ ਦੇ ਰਾਹੀਂ ਨੇੜੇ ਆਉਣ। ਜੇ ਵਪਾਰਕ ਤੌਰ ਤੇ ਨੇੜੇ ਆਉਂਦੇ ਨੇ ਤਾਂ ਬਾਕੀ ਰਿਸ਼ਤੇ ਵੀ ਸੁਖਦ ਹੋਣਗੇ, ਕਿਉਂਕਿ ਦੋਵਾਂ ਦੇ ਦੂਤਾਵਾਸਾਂ ਦੇ ਵਿੱਚ ਜਿਵੇਂ ਬੰਦੇ ਘਟਾ ਦਿੱਤੇ ਗਏ ਸੀ, ਇੱਕ ਦੂਜੇ ਦੇ ਮੁਲਕਾਂ ਨੂੰ ਵੀਜ਼ਿਆਂ ਤੱਕ ਦੀ ਕਾਰਵਾਈ ਦੇ ਉੱਤੇ ਅਸਰ ਪੈਣ ਲੱਗਾ ਸੀ, ਉਹ ਗਿਣਤੀ ਮੁੜ ਕੇ ਵਧਾਈ ਜਾ ਰਹੀ ਹੈ, ਉਹ ਚਾਰਜ ਵੀ ਮੁੜ ਕੇ ਹੋਈ ਹੈ। ਸੋ ਇਹ ਸਾਰੀਆਂ ਪਹਿਲ ਕਦਮੀਆਂ ਉਸਾਰੂ ਨੇ ਦੋ ਮੁਲਕਾਂ ਦੇ ਹਵਾਲੇ ਨਾਲ। ਖਾਸ ਕਰ ਪੰਜਾਬ ਇਸ ਲਈ ਇਹਦੇ ਤੇ ਨਜ਼ਰ ਰੱਖਦਾ ਹੈ ਕਿਉਂਕਿ ਪੰਜਾਬ ਦੀ ਇੱਕ ਵੱਡੀ ਗਿਣਤੀ ਬੱਚੇ, ਪਰਿਵਾਰ ਕੈਨੇਡਾ 'ਚ ਵੱਸਦੇ ਨੇ। ਸੋ ਇੱਕ ਪੂਰਾ ਪੰਜਾਬ ਕੈਨੇਡਾ 'ਚ ਵੱਸਦਾ, ਇਸ ਲਈ ਉਹਦੇ ਤੇ ਨਜ਼ਰ ਹੈ। ਸੋ ਇਹ ਆਸ ਦੀ ਕਿਰਨ ਇੱਕ ਨਜ਼ਰ ਆਈ, ਮੈਨੂੰ ਲੱਗਿਆ ਇਹ ਗੱਲ ਤੁਹਾਡੇ ਤੱਕ ਲੈ ਕੇ ਆਉਣੀ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।